ਸੋਨੇ ਚਾਂਦੀ ਦੇ ਗਹਿਣੇ ਖਰੀਦਣ ਵਾਲਿਆਂ ਦੇ ਲਈ ਵੱਡੀ ਖੁਸ਼ਖਬਰੀ ਹੈ। ਦੱਸ ਦਈਏ ਕਿ ਸੋਨਾ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਮੂਧੇ ਮੂੰਹ ਡਿੱਗੀਆਂ ਹਨ ਸੋਨੇ ਚਾਂਦੀ ਦੀਆਂ ਕੀਮਤਾਂ। ਤਾਂ ਅੱਜ ਦੇ ਭਾਅ ਜਾਣਨ ਦੇ ਲਈ ਇਸ ਖਬਰ ਨੂੰ ਆਖਿਰ ਤੱਕ ਜ਼ਰੂਰ ਸੁਣੋ। ਤਾਂ ਦੱਸ ਦਈਏ ਕਿ ਰਿਕਾਰਡ ਉਚਾਈ ਨੂੰ ਛੂਹਣ ਤੋਂ ਬਾਅਦ ਸ਼ੁੱਕਰਵਾਰ ਯਾਨੀ ਕਿ ਅੱਜ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਬਾਜ਼ਾਰ ਮਾਹਿਰਾਂ ਅਨੁਸਾਰ ਨਿਵੇਸ਼ਕਾਂ ਵੱਲੋਂ ਕੀਤੀ ਗਈ ਮੁਨਾਫਾ ਵਸੂਲੀ ਅਤੇ ਅਮਰੀਕੀ ਡਾਲਰ ਦੀ ਮਜ਼ਬੂਤੀ ਇਸ ਗਿਰਾਵਟ ਦੇ ਮੁੱਖ ਕਾਰਨ ਹਨ। ਤਾਂ ਐਮ ਸੀ ਐਕਸ ਤੇ ਫਰਵਰੀ ਦੇ ਸੋਨੇ ਦੇ ਵਾਧਾ ਭਾਅ ਇੱਕ ਦਸ਼ਮਲਵ ਤਿੰਨ ਫੀਸਦੀ ਡਿੱਗ ਕੇ ਇੱਕ ਲੱਖ ਸਤਾਹਠ ਹਜ਼ਾਰ ਛੇ ਸੌ ਛਪੰਜਾ ਰੁਪਏ ਪ੍ਰਤੀ ਦਸ ਗ੍ਰਾਮ ਉੱਤੇ ਆ ਗਏ। ਤਾਂ ਇੱਥੇ ਹੀ ਬੀਤੇ ਕੱਲ੍ਹ ਯਾਨੀ ਕਿ ਵੀਰਵਾਰ ਨੂੰ ਸੋਨਾ ਇੱਕ ਲੱਖ ਤਰਾਨਵੇਂ ਹਜ਼ਾਰ ਛਿਆਨਵੇਂ ਦੇ ਆਪਣੇ ਆਲ ਟਾਈਮ ਹਾਈ ਉੱਤੇ ਸੀ। ਇਸੇ ਤਰ੍ਹਾਂ ਮਾਰਚ ਦੇ ਚਾਂਦੀ ਦੇ ਵਾਧਾ ਭਾਅ ਦੇ ਵਿੱਚ ਤਿੰਨ ਦਸ਼ਮਲਵ ਬਿਆਲੀ ਫੀਸਦੀ ਦੀ ਵੱਡੀ ਗਿਰਾਵਟ ਦੇਖੀ ਗਈ ਹੈ, ਜਿਸ ਨਾਲ ਇਹ ਤਿੰਨ ਲੱਖ ਛਿਆਸੀ ਹਜ਼ਾਰ ਦੋ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਉੱਤੇ ਪਹੁੰਚ ਗਈ ਹੈ। ਜ਼ਿਕਰਯੋਗ ਹੈ ਕਿ ਵੀਰਵਾਰ ਨੂੰ ਚਾਂਦੀ ਚਾਰ ਲੱਖ ਵੀਹ ਹਜ਼ਾਰ ਅੜਤਾਲੀ ਰੁਪਏ ਦੇ ਪੱਧਰ ਤੱਕ ਚਲੀ ਗਈ ਸੀ। ਅੰਤਰਰਾਸ਼ਟਰੀ ਬਾਜ਼ਾਰਾਂ ਦੇ ਵਿੱਚ ਵੀ ਸੋਨੇ ਦੀਆਂ ਕੀਮਤਾਂ 'ਚ ਚਾਰ ਫੀਸਦੀ ਤੋਂ ਵੱਧ ਦੀ ਗਿਰਾਵਟ ਦੇਖੀ ਗਈ ਹੈ। ਇਹ ਪੰਜ ਹਜ਼ਾਰ ਇੱਕ ਸੌ ਛਪੰਜਾ ਦਸ਼ਮਲਵ ਚੌਂਹਠ ਡਾਲਰ ਪ੍ਰਤੀ ਔਂਸ ਤੱਕ ਹੇਠਾਂ ਗਈਆਂ। ਹਾਲਾਂਕਿ ਇਸ ਸਾਲ ਸੋਨੇ ਵਿੱਚ ਹੁਣ ਤੱਕ ਵੀਹ ਫੀਸਦੀ ਅਤੇ ਚਾਂਦੀ ਦੇ ਵਿੱਚ ਲਗਭਗ ਤਰਵੰਜਾ ਫੀਸਦੀ ਦਾ ਵਾਧਾ ਦਰਜ ਕੀਤਾ ਗਿਆ ਹੈ। ਵਿਸ਼ਲੇਸ਼ਕਾਂ ਦਾ ਮੰਨਣਾ ਹੈ ਕਿ ਉਦਯੋਗਿਕ ਮੰਗ ਅਤੇ ਸਪਲਾਈ ਦੀ ਕਮੀ ਕਾਰਨ ਬਾਜ਼ਾਰ ਦਾ ਲੰਮੇ ਸਮੇਂ ਦਾ ਰੁਝਾਨ ਅਜੇ ਵੀ ਤੇਜ਼ੀ ਵਾਲਾ ਹੈ, ਪਰ ਹਾਲੀਆ ਤੇਜ਼ੀ ਕਾਰਨ ਕੀਮਤਾਂ ਓਵਰਬੌਟ ਜ਼ੋਨ ਦੇ ਵਿੱਚ ਸਨ, ਜਿਸ ਕਾਰਨ ਅਚਾਨਕ ਗਿਰਾਵਟ ਆਈ ਹੈ। ਮਜ਼ਬੂਤ ਡਾਲਰ ਜਿਹੜਾ ਕਿ ਮੁੱਖ ਕਾਰਨ ਮੰਨਿਆ ਜਾ ਰਿਹਾ। ਅਮਰੀਕੀ ਫੈਡਰਲ ਰਿਜ਼ਰਵ ਵੱਲੋਂ ਵਿਆਜ ਦਰਾਂ ਦੇ ਵਿੱਚ ਕੋਈ ਬਦਲਾਅ ਨਾ ਕੀਤੇ ਜਾਣ ਕਾਰਨ ਡਾਲਰ ਇੰਡੈਕਸ ਮਜ਼ਬੂਤ ਹੋਇਆ ਹੈ। ਭੂ ਰਾਜਨੀਤਿਕ ਤਣਾਅ ਵੀ ਇੱਕ ਕਾਰਨ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਈਰਾਨ ਵਿਰੁੱਧ ਕਾਰਵਾਈ ਦੀਆਂ ਸੰਭਾਵਨਾ ਦੀਆਂ ਰਿਪੋਰਟਾਂ ਕਾਰਨ ਵੀ ਬਾਜ਼ਾਰ ਦੇ ਵਿੱਚ ਅਨਿਸ਼ਚਿਤਤਾ ਬਣੀ ਹੋਈ ਹੈ। ਤਾਂ ਚਾਂਦੀ ਲਈ ਤਿੰਨ ਲੱਖ ਪਚੱਤਰ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਦਾ ਪੱਧਰ ਇੱਕ ਮਹੱਤਵਪੂਰਨ ਸਪੋਰਟ ਵਜੋਂ ਦੇਖਿਆ ਜਾ ਰਿਹਾ ਹੈ। ਤਾਂ ਇਹ ਵੱਡੇ ਕਾਰਨ ਹਨ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਜਿਹੜੀ ਭਾਰੀ ਗਿਰਾਵਟ ਦਰਜ ਕੀਤੀ ਗਈ ਹੈ।